ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਵਾਗਤ ਆ ਤੁਹਾਡਾ ਤੀਰ ਕਮਾਨ ਦੇ ਅਭਿਆਸ ਦੇ Vlog ਦੇ ਵਿੱਚ। ਸਾਧ ਸੰਗਤ ਜੀ, ਆਹ ਜਿਹੜੀ ਤੰਦ ਹੁੰਦੀ ਆ, ਇਹਨੂੰ ਜਿੱਦਾਂ ਆਪਾਂ ਇੱਦਾਂ ਖਿੱਚ ਲੈਂਦੇ ਆ, ਜਿਹੜਾ ਗੁਰੂ ਗੋਬਿੰਦ Singh ਜੀ ਦਾ ਕਮਾਨ ਹੁੰਦਾ ਸੀ, ਉਹਦੀ ਤੰਦ ਨੂੰ ਇਸ ਤਰ੍ਹਾਂ ਖਿੱਚਣ ਦੇ ਲਈ ਘੋੜਿਆਂ ਦੇ ਨਾਲ ਜ਼ੋਰ ਲਾ ਕੇ ਫਿਰ ਪਿੱਛੋਂ ਖਿੱਚਦੇ ਹੁੰਦੇ ਸੀਗੇ ਇਹਨੂੰ ਤੰਦ ਚੜ੍ਹਾਉਣ ਦੇ ਲਈ। ਤੇ ਜ਼ੋਰ ਦੇ ਨਾਲ ਇੰਨਾ ਜਾਂਦਾ ਹੁੰਦਾ ਸੀਗਾ ਕਿ 10 ਬੰਦਿਆਂ ਦੇ ਵਿੱਚੋਂ ਵੀ ਲੰਘ ਕੇ ਧਰਤੀ ਦੇ ਵਿੱਚ ਤੀਰ ਵੱਜ ਜਾਂਦਾ ਹੁੰਦਾ ਸੀਗਾ ਤੇ ਹਾਥੀ ਦੇ ਵਿੱਚੋਂ ਵੀ ਆਰ ਪਾਰ ਤੀਰ ਹੋ ਜਾਂਦਾ ਸੀਗਾ। ਤੇ ਧਰਤੀ ਤੇ ਮਾਰ ਦਿੰਦੇ ਸੀਗੇ ਤਾਂ ਧਰਤੀ ਦੇ ਵਿੱਚੋਂ ਪਾਣੀ ਨਿਕਲ ਜਾਂਦਾ ਹੁੰਦਾ ਸੀਗਾ। ਇੰਨਾ ਉਹਨਾਂ ਦਾ ਅਭਿਆਸ ਸੀਗਾ। ਆਜੋ ਹੁਣ ਆਪਾਂ ਲਾ ਕੇ ਦੇਖਦੇ ਹਾਂ ਨਿਸ਼ਾਨਾ। ਪਹਿਲਾਂ ਉਹ ਪਿੰਕ ਗੁਬਾਰੇ ਨੂੰ ਲਾ ਕੇ ਦੇਖਦੇ ਹਾਂ ਆਪਾਂ, ਨਿਸ਼ਾਨਾ ਲੱਗਦਾ ਕਿ ਨਹੀਂ। ਆਹ ਲਓ ਜੀ, ਪਹਿਲਾ ਤਾਂ ਆਪਣਾ ਲੱਗ ਗਿਆ, ਦੂਸਰਾ ਲਾ ਕੇ ਦੇਖਦੇ ਹਾਂ। ਦੂਜਾ ਆਪਾਂ ਬੋਰੇ ਤੇ ਟਰਾਈ ਕਰਦੇ ਹਾਂ। ਬੋਰੇ ਤੇ ਵੀ ਲੱਗ ਗਿਆ, ਪ੍ਰੋਪਰ ਨਹੀਂ ਲੱਗਿਆ। ਦੁਬਾਰਾ ਲਾ ਕੇ ਦੇਖਦੇ ਹਾਂ ਬੋਰੇ ਤੇ। ਚੱਜ ਨਾਲ ਨਹੀਂ ਲੱਗ ਰਿਹਾ। ਹੌਲੀ ਹੌਲੀ ਪ੍ਰੈਕਟਿਸ ਦੇ ਨਾਲ ਇਹ ਵੀ ਮਿਸ ਹੋ ਗਿਆ। ਬੋਤਲ ਤੇ ਟਰਾਈ ਕਰਕੇ ਦੇਖੀਏ, ਬੋਤਲ ਤੇ ਟਰਾਈ ਕਰਕੇ ਦੇਖਦੇ ਹਾਂ। ਇਹ ਵੀ ਕੋਲੇ ਗਿਆ। ਆਖਰੀ ਨਿਸ਼ਾਨਾ। ਇਹ ਵੀ ਆਪਣਾ ਮਿਸ ਹੋ ਗਿਆ। ਚਲੋ ਬਾਕੀ ਹੋਰ ਟਰਾਈ ਕਰਾਂਗੇ। ਹੁਣ।